ਇਹ ਛਿਆਲੀ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਜੀ। ਪੰਜਾਬ ਦੇ ਜਿਹੜੀ ਕਲਾ ਹੈ, ਪੰਜਾਬ ਦੀ ਵਿਰਾਸਤ ਹੈ, ਉਹਨੂੰ ਸੰਭਾਲ ਕੇ ਰੱਖਣ ਲਈ ਇੱਕ ਬਹੁਤ ਜ਼ਿਆਦਾ ਅੱਜ ਕੱਲ੍ਹ ਕੰਮ ਨਹੀਂ ਹੋ ਰਿਹਾ। ਲੋਕ ਫਿਲਮਾਂ ਵੱਲ ਜਾਂ ਮੋਬਾਈਲ ਵੱਲ ਰੁਝਾਨ ਜ਼ਿਆਦਾ ਹੋਣ ਕਰਕੇ ਇਹ ਅਸੀਂ ਹਰ ਸਾਲ ਇਹਨੂੰ ਕਰਵਾ ਰਹੇ ਹਾਂ। ਸਾਡੇ ਕੋਲੇ ਪੰਜਾਬ ਦੀ ਟੀਮਾਂ ਨੇ, ਹਰਿਆਣਾ ਦੀਆਂ ਟੀਮਾਂ ਨੇ, ਹਿਮਾਚਲ ਦੀਆਂ ਟੀਮਾਂ ਨੇ, ਉੱਤਰ ਪ੍ਰਦੇਸ਼ ਦੀਆਂ ਟੀਮਾਂ ਹੈ, ਜਿਸ ਤਰ੍ਹਾਂ ਮੈਂ ਦੱਸਿਆ ਝਾਰਖੰਡ ਤੋਂ ਟੀਮ ਹੈ ਔਰ ਪਿਛਲੇ ਸਾਲ ਸਾਡੇ ਕੋਲ ਭਿਲਾਈ ਦੀ ਟੀਮ ਆਈ ਸੀ, ਮੱਧ ਪ੍ਰਦੇਸ਼ ਦੀ ਟੀਮ ਆ ਚੁੱਕੀ, ਛੱਤੀਸਗੜ੍ਹ ਦੀ ਟੀਮ ਆ ਚੁੱਕੀ। ਬਹੁਤ ਪੁਰਾਣਾ ਮੇਲਾ ਹੈ ਇਹ, ਬੜੇ ਲੋਕ, ਬੜੇ ਨਾਮੀ ਕਲਾਕਾਰ ਇਸ ਮੰਚ ਤੇ ਕੰਮ ਕਰ ਚੁੱਕੇ ਨੇ। ਅੱਜ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਔਰ ਮੁੰਬਈ ਦੀ ਫਿਲਮ ਇੰਡਸਟਰੀ ਦੇ, ਬਾਲੀਵੁੱਡ ਦੇ ਵਿੱਚ ਬਹੁਤ ਐਸੇ ਐਕਟਰਸ ਨੇ, ਬਹੁਤ ਰਾਈਟਰਸ ਨੇ ਜਿਹੜੇ ਇਸ ਮੰਚ ਤੋਂ ਉੱਠੇ ਨੇ। ਸਾਨੂੰ ਬੜੀ ਮਾਣ ਨਾਲ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹ ਵੀ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਥੇ ਕਲਾਕਾਰ ਰਹੇ। ਡਾਕਟਰ ਨਿਰਮਲ ਜੌੜਾ ਜਿਹੜੇ ਡਾਇਰੈਕਟਰ ਨੇ ਯੂਥ ਸਰਵਿਸਿਜ਼ ਦੇ, ਇੱਕ ਚਾਈਲਡ ਆਰਟਿਸਟ ਦੇ ਵਜੋਂ ਇੱਥੇ ਸ਼ੁਰੂਆਤ ਕੀਤੀ ਸੀ ਔਰ ਹਰ ਸਾਲ ਹੁਣ ਵੀ ਸਾਡੇ ਕੋਲ ਆ ਰਹੇ ਨੇ। ਤਕਰੀਬਨ ਦੋ ਤਿੰਨ ਸੌ ਬੱਚਾ ਸਾਡੇ ਕੋਲ ਆਉਂਦਾ ਹੈ ਜੀ। ਭਗਵੰਤ ਸਿੰਘ ਮਾਨ ਜੀ ਤੇ ਸਾਨੂੰ ਬੜਾ ਮਾਣ ਹੈ ਔਰ ਸਾਨੂੰ ਉਮੀਦ ਹੈ ਕਿ ਕਿਉਂਕਿ ਉਹ ਖੁਦ ਕਲਾਕਾਰ ਨੇ ਔਰ ਉਹ ਪੰਜਾਬ ਇਸ ਵੇਲੇ ਪੰਜਾਬ ਦੀ ਬਾਗਡੋਰ ਉਹਨਾਂ ਦੇ ਹੱਥ 'ਚ ਹੈ, ਉਹ ਸਾਨੂੰ ਕੋਈ ਇਸ ਤਰ੍ਹਾਂ ਦਾ ਕਰਨ। ਅਸੀਂ ਇੱਥੇ ਜਿਵੇਂ ਸਾਨੂੰ ਸ਼ੈੱਡ ਦੀ ਜ਼ਰੂਰਤ ਹੈ, ਕੁਝ ਕਮਰਿਆਂ ਦੀ ਜ਼ਰੂਰਤ ਹੈ ਤਾਂ ਕਿ ਜਿਹੜੀਆਂ ਬਾਹਰੋਂ ਟੀਮਸ ਆਉਂਦੀਆਂ, ਜਿਹਨਾਂ ਅਸੀਂ ਧਰਮਸ਼ਾਲਾ ਠਹਿਰਾਉਂਦੇ ਹਾਂ, ਸ਼ਾਇਦ ਉਨੀ ਅੱਛੀ ਵਿਵਸਥਾ ਨਹੀਂ ਹੋ ਪਾਉਂਦੀ। ਅਸੀਂ ਹੋਰ ਵਧੀਆ ਢੰਗ ਦੇ ਨਾਲ ਇਸ ਪ੍ਰੋਗਰਾਮ ਨੂੰ ਕਰ ਪਾਵਾਂਗੇ, ਸਾਨੂੰ ਜੇ ਇਸ ਤਰ੍ਹਾਂ ਕੋਈ ਸਰਕਾਰੀ ਸਹਾਇਤਾ ਮਿਲੂਗੀ।
ਮੈਂ ਸਟੇਜ 'ਤੇ ਵੀ ਕਿਹਾ ਸੀ ਕਿ ਕਲਾ ਦੀ ਕੋਈ ਸੀਮਾ ਨਹੀਂ ਹੁੰਦੀ, ਲੇਕਿਨ ਕਲਾਕਾਰ ਤਾਂ ਇੱਕ ਬਹੁਤ ਹੀ ਉੱਚ ਕੋਟੀ ਦਾ ਮਨੁੱਖ ਹੁੰਦਾ ਹੈ, ਆਮ ਲੋਕਾਂ ਨਾਲੋਂ ਵੱਖਰਾ ਹੁੰਦਾ ਹੈ। ਮੈਂ ਆਪਣੀ ਇੱਕ ਮੇਰੀ ਪਰਸਨਲ ਧਾਰਨਾ ਹੈ ਕਿ ਜਿਹੜੇ ਚੰਗੇ ਕਲਾਕਾਰ ਗੀਤਕਾਰ ਵੀ ਸੀ, ਉਦਾਹਰਨ ਦੇ ਤੌਰ 'ਤੇ ਮੁਹੰਮਦ ਸਦੀਕ ਲਾ ਲਓ, ਦੀਦਾਰ ਸੰਧੂ ਲਾ ਲਓ, ਉਹ ਤਿੰਨ ਮਿੰਟ ਦੇ ਗੀਤ ਦੇ ਵਿੱਚ ਇੱਕ ਪਰਿਵਾਰ ਦੀ ਸਟੋਰੀ ਦੱਸ ਦਿੰਦੇ ਸੀ। ਅਤੇ ਐਨ ਉਸੇ ਤਰ੍ਹਾਂ ਜਿਹੋ ਜਿਹੀ ਮਤਲਬ ਕਲਾ ਅੱਜ ਅਸੀਂ ਵੇਖ ਰਹੇ ਹਾਂ, ਇਹ ਇੱਕ ਸਟੇਜ ਦੇ ਉੱਪਰ ਚਾਲੀ ਮਿੰਟਾਂ ਦੇ ਵਿੱਚ ਪੂਰੇ ਸਮਾਜ ਨੂੰ ਦਿਖਾ ਰਹੇ ਨੇ। ਸਮਾਜ ਦੇ ਵਿੱਚ ਕੀ ਵਾਪਰਦਾ, ਕਿਵੇਂ ਰੋਕਿਆ ਜਾ ਸਕਦਾ, ਸਿਰਫ ਚਾਲੀ ਮਿੰਟ ਦੇ ਵਿੱਚ ਉਹਨੂੰ ਦਿਖਾ ਰਹੇ ਨੇ। ਲੋਕ ਨਾਚ ਸੋਸ਼ਲ ਮੀਡੀਆ ਤੇ, ਹੋਰ ਮੀਡੀਆ ਤੇ ਹੈ ਨਾ, ਬਹੁਤ ਪਾਸੇ ਨੂੰ ਚੱਲ ਰਹੇ ਨੇ, ਲੇਕਿਨ ਉਹ ਸਾਡੇ ਅਨੁਕੂਲ ਨਹੀਂ। ਉਹ ਹੋਰਾਂ ਦੇਸ਼ਾਂ ਦੀ ਉਪਜ ਹੈ, ਹੋਰਾਂ ਦੇਸ਼ਾਂ ਦੀ ਉਹ ਲੋੜ ਹੈ, ਲੇਕਿਨ ਸਾਡੀਆਂ ਲੋੜਾਂ ਤਾਂ ਆਹ ਨੇ ਜਿਹੜੀਆਂ ਅੱਜ ਇਹ ਕਲੱਬ ਪੂਰੀਆਂ ਕਰ ਰਿਹਾ ਇਸ ਮਹਾਂਸ਼ਕਤੀ ਕਲਾ ਮੰਦਰ ਦੇ ਵਿੱਚ। ਅਜਿਹੇ ਪਲੇਟਫਾਰਮ ਹੋਣੇ ਬਹੁਤ ਜ਼ਰੂਰੀ ਨੇ ਤਾਂ ਕਿ ਜਿਹੜੇ ਸਾਡੇ ਸਮਾਜ ਨੂੰ ਸਹੀ ਸੇਧ ਦਿੱਤੀ ਜਾ ਸਕੇ, ਇਸ ਨੌਜਵਾਨ ਨੂੰ ਸਹੀ ਸੇਧ ਦਿੱਤੀ ਜਾ ਸਕੇ।
ਬਿਲਕੁਲ ਸਰ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਪ੍ਰੋਗਰਾਮ ਹੈ ਛਿਆਲੀ ਸਾਲਾਂ ਤੋਂ ਚੱਲ ਰਿਹਾ ਹੈ, ਤੇ ਜੇ ਅੱਜ ਕੱਲ੍ਹ ਆਪਾਂ ਗੱਲ ਕਰੀਏ ਤਾਂ ਟੀਵੀ ਆ ਚੁੱਕਿਆ ਜਾਂ ਮੋਬਾਈਲ ਫੋਨ ਤੇ ਬੱਚੇ ਬਿਜ਼ੀ ਰਹਿੰਦੇ ਹੈ, ਜਿਹਦੇ ਕਾਰਨ ਬੱਚੇ ਇਹਨਾਂ ਚੀਜ਼ਾਂ ਨੂੰ ਟਾਈਮ ਨਹੀਂ ਦੇ ਪਾਉਂਦੇ। ਲੇਕਿਨ ਇਹ ਇੱਕ ਐਦਾਂ ਦਾ ਮੰਚ ਹੈ ਜਿੱਥੇ ਜਿਹੜੇ ਕਲਾ ਦੇ ਪ੍ਰੇਮੀ ਹੈ ਉਹ ਇਕੱਠੇ ਹੁੰਦੇ ਨੇ ਹਰ ਸਾਲ ਤੇ ਆਪਣੀ ਪਰਫਾਰਮੈਂਸਸ ਨੂੰ ਸ਼ੋਅ ਕਰਦੇ ਨੇ। ਔਰ ਅਸਲ ਦੇ ਵਿੱਚ ਇਹ ਬਰਨਾਲਾ ਦੇ ਵਿੱਚ ਚੱਲ ਰਿਹਾ ਕਲਾ ਦਾ ਅੱਡਾ ਹੈ, ਜਿਹਦੇ ਵਿੱਚ ਕਲਾ ਦਾ ਮੱਕਾ ਵੀ ਇਹਨੂੰ ਕਿਹਾ ਜਾਂਦਾ ਸਰ। ਤੇ ਇੱਥੇ ਸਮੇਂ-ਸਮੇਂ ਤੋਂ ਲੋਕੀ ਆਪਣੀ ਪਰਫਾਰਮੈਂਸਸ ਲੈ ਕੇ ਆਉਂਦੇ ਨੇ ਤੇ ਜਿਨ੍ਹਾਂ ਦਾ ਵੀ ਕਲਾ ਨਾਲ ਕੋਈ ਵੀ ਸੰਬੰਧ ਹੈ, ਇੱਥੇ ਆ ਕੇ ਬੰਦੇ ਦੀ ਭੁੱਖ ਸ਼ਾਂਤ ਹੁੰਦੀ ਹੈ।
ਸਰ, ਇੱਥੇ ਪਰਫੋਰਮ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ। ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਕਿ ਸਾਡੇ ਸੱਭਿਆਚਾਰ ਦੇ ਜੋ ਮਤਲਬ ਗਿੱਧਾ ਵਗੈਰਾ ਕਰਦੇ ਨੇ, ਜਿਹੜੇ ਵੀ ਸਟੂਡੈਂਟ ਨੇ, ਉਹਨਾਂ ਨੂੰ ਇੱਥੇ ਆਉਣ ਦਾ ਜ਼ਰੂਰ ਮੌਕਾ ਦਿੱਤਾ ਜਾਵੇ ਅਤੇ ਸਾਡੇ ਸੱਭਿਆਚਾਰ ਨੂੰ ਨਾ ਅਲੋਪ ਕੀਤਾ ਜਾਵੇ।